ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਠੀਕ ਠਾਕ।
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਵੇਂ ਫਿਰ?
ਵਧੀਆ ਵਧੀਆ।
ਚੱਲ ਰਿਹਾ ਵਧੀਆ ਕੰਮ?
ਵਧੀਆ ਚੱਲੀ ਜਾਂਦਾ।
ਗੁਰਜੰਟ, ਘਰੇ ਕਿੰਨੇ ਪਸ਼ੂ ਰੱਖੇ ਫਿਰ?
ਘਰੇ ਆ ਮਾਰ ਦਿਓ ਕੈਮਰਾ ਇਹਨੂੰ ਤੇ।
ਕਿੰਨੇ ਆ, ਹੈਗੇ 8-10?
ਹਾਂਜੀ, 8-10। ਹਾਂਜੀ।
ਠੀਕ ਆ, ਚਲੋ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ। ਅੱਜ ਫਿਰ ਕਿਵੇਂ ਫਿਰ?
ਅੱਜ ਆ ਆਪਣੇ ਤੋਂ ਦੋਂਦੀ ਝੋਟੀ, ਦੂਜੇ ਸੂਏ ਝੋਟੀ ਆ।
ਦੂਜਾ ਸੂਆ, ਸੂਣੀ ਆ?
ਸੂਣੀ ਆ, ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਝੋਟੀ ਨੇ, ਬਸ ਤਿਆਰ ਹੀ, ਅੱਜ ਸੂ ਪੇ, ਸਵੇਰੇ ਸੂ ਪੇ।
ਹਾਂ ਹਾਂ।
ਵੇਖੋ ਕੁਆਲਿਟੀ, ਸਿੰਗ ਸੁੰਗ ਵਿਖਾਓ, ਇੱਧਰ ਵੇਖੋ।
ਵਾਹ, ਸੋਹਣੀ, ਬਹੁਤ ਸੋਹਣੀ ਝੋਟੀ।
ਹਾਂਜੀ।
ਤੋਰੋ ਫਿਰ, ਲੈ ਚਲੋ।
ਮਾਰੋ ਲੇਵੇ ਲੂਵੇ ਦੇ, ਥਣ ਥੁਣ ਵੇਖੋ ਇਹਦੇ ਇੱਕ ਵਾਰੀ।
ਦੂਜਾ ਸੂਆ ਸੂਣੀ ਆ।
ਬਸ ਤਿਆਰ ਹੀ ਆ ਵੀਰ ਜੀ, ਅੱਜ ਸੂ ਪੇ, ਸਵੇਰੇ ਸੂ ਪੇ।
ਸੋਹਣੀ ਝੋਟੀ ਆ, ਪੂਰਾ ਥਣ
ਬਹੁਤ ਵਿਖਾਓ, ਚੱਡਾ ਵੇਖੋ, ਸੀਲ ਠੰਡੀ।
ਹੈਂ?
ਐ ਸੀਲ ਠੰਡੀ, ਕੁਝ ਨਹੀਂ ਆਂਹਦੀ, ਭਾਵੇਂ ਜਿੱਥੇ ਮਰਜ਼ੀ ਆ ਫੇਰੀ ਜਾਓ।
ਝੋਟੀ।
ਵੇਖੋ। ਹਾਂਜੀ।
ਠੀਕ ਆ।
ਹਾਂਜੀ।
ਐਂਡ ਹੀ ਆ ਗਏ।
ਹਾਂਜੀ, ਹਾਂਜੀ।
ਕਿੰਨਾ ਦੁੱਧ ਕਰ ਜੂ ਗੁਰਜੰਟ ਐਤਕੀਂ?
13-14 ਵੀਰ ਜੀ ਆਣ ਕੇ ਕਰੂਗੀ ਸੰਦੀਪ ਵੀਰ, ਆਣ ਕੇ 13-14 ਤੋਂ ਕੀ ਘੱਟ ਕਰੂਗੀ?
ਹਾਂ।
ਮਾਰੋ ਲੇਵੇ ਦੇ, ਵੇਖੋ ਇੱਕ ਵਾਰੀ।
ਨਹੀਂ ਠੀਕ ਹੈ, ਲੇਵਾ ਬਹੁਤ ਸਾਫ਼।
ਹਾਂਜੀ, ਹਾਂਜੀ।
ਹਾਂਜੀ ਫਿਰ।
ਝੋਟੀ ਦੇ ਆਂਹਦੀ 1.30 ਕਰ।
ਹਾਂ।
ਆਪਾਂ ਪਰ 1.30 ਨਹੀਂ ਕਰਨਾ।
ਹਾਂ।
1.25 ਦੀ ਦੇ ਦਈਏ।
ਬਸ ਜਾਇਜ਼ ਹੀ ਮੁੱਲ।
ਤੁਸੀਂ ਦੱਸ ਦਿਓ।
ਤੁਸੀਂ ਆਪ ਹੀ ਦੱਸ ਦਿਓ ਹੁਣ।
1.22 ਦੀ ਦੇ ਦਾਂਗੇ।
ਚਲੋ, 1.22 ਦੀ।
ਹਾਂਜੀ, ਵੇਖ ਲਓ ਜੇ ਛੋਟ ਕਰਾਉਣੀ।
2000 ਛੱਡ ਦਿਓ।
1.20 ਦੀ ਝੋਟੀ ਦੇ ਦਾਂਗੇ ਆਪਾਂ।
ਐਂਡ ਹੀ ਹੈ ਨਾ?
ਹਾਂਜੀ, ਹਾਂਜੀ।
ਛੋੜ ਹੀ ਹੋਣੀ ਬਸ।
ਛੋੜ ਹੀ ਹੋਣੀ ਬਸ। ਆਹ ਆਪਣੇ ਦੋਂਦੀ ਝੋਟੀ ਆ ਜੀ।
ਇਹ ਵੀ ਸੂਈ ਗੱਭਣ ਆ?
ਨਹੀਂ, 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 ਇਹ ਉਦਾਂ ਹੀ ਆ ਜੀ।
ਅੱਛਾ ਜੀ।
ਦੋਂਦੀ ਆ ਜੀ।
ਠੀਕ ਆ, ਹਾਂਜੀ। ਝੋਟੀ ਆ।
ਹਾਂਜੀ, ਹਾਂਜੀ।
ਦੋ ਦੰਦ ਪੂਰੇ?
ਹਾਂਜੀ, ਹਾਂਜੀ, ਦੋ ਦੰਦ।
ਇਹ ਘਰ ਦੀ ਆਪਣੀ ਲੈ ਕੇ ਆਂਦੀ ਆ?
ਇਹ ਛਡਾਈ ਆ ਵੀਰ ਜੀ ਦੋ ਨੰਬਰ ਵਾਲਿਆਂ ਦਾ ਆਪਾਂ।
ਅੱਛਾ, ਅੱਛਾ, ਛਡਾਈ।
ਇਹ ਘਰ ਵਾਲੇ ਨੂੰ ਦੇਣੀ ਆ, ਦੂਜਾ ਵੀਰ ਮੇਰਾ ਕੋਈ ਫੋਨ ਨਾ ਕਰੇ।
ਬਸ ਠੀਕ ਆ।
ਹਾਂਜੀ। ਥਣ ਥੁਣ ਵਾਲੇ ਝੋਟੀ ਦੇ ਵੇਖੋ ਜੀ।
ਦੋਂਦੀ ਝੋਟੀ ਆ, ਬਹੁਤ ਨਸਲਾਂ ਝੋਟੀ, ਜੈਡ ਬਲੈਕ ਹੀ ਆ।
ਹਾਂਜੀ।
ਵੇਖ ਲਓ, ਇਹੋ ਜਿਹੀ ਝੋਟੀਆਂ ਵੀ ਗਾਂਹ ਦੋ ਨੰਬਰ ਵਾਲੇ ਵੇਚ ਦਿੰਦੇ ਆ।
ਹਾਂਜੀ, ਹਾਂਜੀ।
ਕਿ ਨਹੀਂ?
ਵੇਖੋ ਕਿੱਡੀ ਜੈਡ ਬਲੈਕ ਆ, ਪੂਛ ਵੀ ਨਹੀਂ ਚਿੱਟੀ ਇਹਦੀ ਵੀਰ ਜੀ।
ਨਹੀਂ, ਬਹੁਤ ਸੋਹਣੀ ਝੋਟੀ ਆ।
ਇਹ ਵੀਰ ਮੇਰਾ ਘਰ ਵਾਲਾ ਹੀ ਫੋਨ ਕਰੇ, ਦੂਜਾ ਨਾ ਕਰੇ ਕੋਈ। ਘਰ ਵਾਲੇ ਨੂੰ ਦੇਣੀ ਆ, ਆਪਾਂ ਦੂਜੇ ਨੂੰ ਨਹੀਂ ਕਿਸੇ ਨੂੰ ਦੇਣੀ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ, ਹਾਂਜੀ।
ਚਲੋ, ਕੋਈ ਨਹੀਂ, ਬੰਦ। ਤੇ ਗੁਰਜੰਟ ਫਿਰ ਇਹਦੀ ਕੀਮਤ?
ਇਹ ਸੰਦੀਪ ਵੀਰ ਜੀ ਆਪਾਂ 45,000 ਦੀ ਦੇ ਦਾਂਗੇ।
45,000 ਦੀ?
ਹਾਂਜੀ। ਵੇਖ ਲਓ ਜੇ ਛੋਟ ਕਰਾਉਣੀ ਥੋੜ੍ਹੀ ਬਹੁਤੀ ਕਰਾ ਲਓ।
ਚਲੋ, 40,000 ਦੀ।
ਦੇ ਦਾਂਗੇ, ਹਾਂ ਨਾ 40,000 ਦੀ।
ਹਾਂ ਨਹੀਂ।
ਹਾਂਜੀ।
ਚਲੋ ਦੇਖੋ ਜੀ, ਦੋ ਹੀ ਝੋਟੀਆਂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ ਇੱਕ ਟਾਈਮ, ਦੋ ਟਾਈਮ, ਪਰ ਚੁਆਈ ਨੇ ਕੀ ਕਰੇ, ਅਜੇ ਗੱਭਣਾਂ ਹੀ ਆ।
ਹਾਂਜੀ, ਹਾਂਜੀ।
ਹਨਾ ਜੀ? ਚਲੋ, ਨੰਬਰ ਫਿਰ ਬੋਲ ਦਿਓ।
ਨੰਬਰ ਆਪਣਾ 9501177779, ਨਾਂ ਆਪਣਾ ਗੁਰਜੰਟ ਸਿੰਘ, ਪਿੰਡ ਬਾਕੀਪੁਰ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।